ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆ ਆ ਰਿਹਾ ਸਕਰੀਨ ਆ ਰਹੀ ਹੈ?
ਨਹੀਂ ਆ ਰਿਹਾ।
ਨਹੀਂ ਨਹੀਂ, ਤੁਹਾਡੀ ਫੋਟੋ ਆ ਰਹੀ ਹੈ।
ਅੱਛਾ, ਸਕਰੀਨ ਨਹੀਂ ਆਈ, ਮੇਰੀ ਫੋਟੋ ਆ ਰਹੀ ਹੈ?
ਹਾਂਜੀ।
ਇੱਕ ਮਿੰਟ, ਫਿਰ ਸਕਰੀਨ ਸ਼ੇਅਰ ਨਹੀਂ ਹੋਈ, ਇਹਦਾ ਮਤਲਬ ਹੈ ਨਾ। ਚਲੋ ਹੁਣ ਦੇਖੋ, ਆ ਗਈ ਭਾਜੀ?
ਹਲੇ ਵੀ ਨਹੀਂ, ਹਲੇ ਵੀ ਨਹੀਂ, ਉਹ ਤੁਹਾਡਾ ਉਹ ਆ ਰਿਹਾ ਸਿੱਖ ਮਿਕਸ, ਸਿੱਖੀ ਮੈਕਸ।
ਹਾਂ, ਉਹੀ ਸਕਰੀਨ ਆ ਰਹੀ ਹੈ, ਮੈਂ ਸ਼ਬਦ ਪਾ ਲੈਣਾ ਮੈਂ।
ਸ਼ਬਦ ਨਹੀਂ ਆਇਆ ਹਾਲੇ। ਸ਼ਬਦ ਨਹੀਂ ਆਇਆ ਹਾਲੇ।
ਸਹੀ ਹੈ ਸ਼ਬਦ ਨਾ?
ਹਾਂਜੀ,
ਆਸਾ ਦਾ ਅੱਠਵਾਂ ਕਾਫੀ ਮਹੱਲਾ ਪੰਜਵਾਂ ਆ ਗਿਆ।
ਆ ਗਿਆ ਜੀ।
ਆ ਗਿਆ।
ਠੀਕ ਹੈ ਭਾਜੀ, ਆਪਾਂ ਸਟਾਰਟ ਕਰਦੇ ਹਾਂ ਜੀ।
ਠੀਕ ਹੈ।
ਆਸਾ ਘਰ ਅੱਠਵਾਂ ਕਾਫੀ ਮਹਿਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਬੰਦਾ ਬੈ ਖਰੀਦ ਸਚ ਸਾਹਿਬ ਮੇਰਾ। ਜੀਉ ਪਿੰਡ ਸਭ ਤਿਸ ਦਾ ਸਭ ਕਿਛ ਹੈ ਤੇਰਾ। ਮਾਣ ਨਿਮਾਣੇ ਤੂੰ ਧਣੀ ਤੇਰਾ ਭਰਵਾਸਾ। ਬਿਨ ਸਾਚੇ ਅੰਨ ਟੇਕ ਹੈ ਸੋ ਜਾਣੋ ਕਾਚਾ। ਰਹਾਉ। ਤੇਰਾ ਹੁਕਮ ਅਪਾਰ ਹੈ ਕੋਈ ਅੰਤ ਨਾ ਪਾਏ। ਜਿਸ ਗੁਰ ਪੂਰਾ ਭੇਟਸੀ ਸੋ ਚੱਲੈ ਰਜਾਏ। ਚਤੁਰਾਈ ਸਿਆਣਪਾਂ ਕਿਤੈ ਕਾਮ ਨਾ ਆਈਐ। ਤੁਠਾ ਸਾਹਿਬ ਜੋ ਦੇਵੈ ਸੋਈ ਸੁਖ ਪਾਈਐ। ਜੇ ਲੱਖ ਕਰਮ ਕਮਾਈਐ ਕਿਛ ਪਵੈ ਨਾ ਬੰਧਾ। ਜਨ ਨਾਨਕ ਕੀਤਾ ਨਾਮ ਧਰ ਹਰ ਛੋਡਿਆ ਧੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਛੋਡਿਆ ਧੰਦਾ ਜੀ, ਹਰ ਛੋਡਿਆ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਹੋਰ ਛੋਡਿਆ ਧੰਦਾ।
ਅੱਛਾ, ਮੈਂ ਇੱਕ ਮਿੰਟ ਦੁਬਾਰਾ ਆਪਾਂ ਕਰੈਕਸ਼ਨ ਕਰ ਦਿੰਦੇ।
ਤੁਸੀਂ ਹਰ ਪੜ੍ਹੇ, ਹਰ ਛੋਡਿਆ ਧੰਦਾ।
ਅੱਛਾ, ਜਨ ਨਾਨਕ ਕੀਤਾ ਨਾਮ ਧਰ ਹੋਰ ਛੋਡਿਆ ਧੰਦਾ।
ਹਾਂਜੀ।
ਹਾਂਜੀ।
ਜੀ ਜੀ, ਚਲੋ ਧੰਨਵਾਦ ਜੀ। ਕਰੋ ਭਾਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ, ਜੀਉ ਪਿੰਡ ਸਭ ਤਿਸ ਦਾ ਸਭ ਕਿਛ ਹੈ ਤੇਰਾ। ਮਾਣ ਨਿਮਾਣੇ ਨਿਮਾਣੇ ਤੂੰ ਧਣੀ ਤੇਰਾ ਭਰਵਾਸਾ, ਬਿਨ ਸਾਚੇ ਅਨਟੇਕ ਹੈ ਸੋ ਜਾਣੋ ਕਾਚਾ। ਰਹਾਉ। ਗੁਰੂ ਸਾਹਿਬ ਇਸ ਸ਼ਬਦ ਦੇ ਵਿੱਚ ਪੰਜਮ ਪਾਤਸ਼ਾਹ ਦਾ ਸ਼ਬਦ ਇਹ ਵੀ ਆਸਾ ਘਰ ਦੇ ਘਰ ਅੱਠਵਾਂ ਕਾਫੀ, ਏਕ ਓੰਕਾਰ ਸਤਿਗੁਰ ਪ੍ਰਸਾਦ। ਇਹ ਚ ਪੰਚਮ ਪਾਤਸ਼ਾਹ ਇਸ ਜੋ ਸ੍ਰਿਸ਼ਟੀ ਦੇ ਵਿੱਚ ਜੋ ਘਟ ਘਟ ਦੇ ਵਿੱਚ ਸਮਾਇਆ ਹੋਇਆ ਜੋ ਆਪ ਸੱਤ ਹੈ, ਉਹਨੇ ਸਭ ਕੁਝ ਕੀਆ ਸਭ ਸੱਤ, ਜੀਉ ਪਿੰਡ ਜਿਹੜੀ ਜਿਹਦੀ ਰਾਸ ਹੈ ਸਭ ਕੁਝ, ਉਹ ਆਪ ਸੱਤ ਸਰੂਪ ਹੈ। ਸਾਰੇ ਰਲ ਮਿਲ ਕੇ ਉਸ ਸੱਚੇ ਗਿਆਨ ਦੇ ਸਤਿਗੁਰਾਂ ਨੇ ਸਾਨੂੰ ਪ੍ਰਸਾਦ ਬਖਸ਼ਿਆ, ਗੁਰਪ੍ਰਸਾਦ। ਇਸ ਗੁਰਪ੍ਰਸਾਦ ਦੁਆਰਾ ਹੀ ਅਸੀਂ ਆਪਣੇ ਭਰਮਾਂ ਦਾ ਨਾਸ਼ ਕਰਨਾ ਹੈ। ਇਹਦੀ ਸਾਨੂੰ ਸੋਝੀ ਬਖਸ਼ ਰਹੇ ਨੇ। ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ। ਗੁਰੂ ਸਾਹਿਬ ਆਪਣੇ ਆਪ ਨੂੰ ਇੱਥੇ ਸੰਬੋਧਨ ਕਰਕੇ ਕਹਿ ਰਹੇ ਨੇ ਆਪਣੇ ਮਨ ਨੂੰ, ਬੈ ਖਰੀਦ ਬੰਦਾ, ਬੰਦਾ ਉਹ ਹੈ ਜਿਹੜਾ ਸਮਝ ਲਓ ਵੀ ਹੁਕਮ ਦੇ ਅਨੁਸਾਰ ਚੱਲ ਰਿਹਾ ਹੋਵੇ। ਜਿਵੇਂ ਕਹਿੰਦੇ ਬੰਦੀ ਅੰਦਰ ਸਿਫਤ ਕਰਾਏ ਤਾਂ ਕੋ ਕਹੀਏ ਬੰਦਾ। ਜਿਹੜਾ ਸੱਚ ਦੇ ਗੁਣਾਂ ਦੀ ਹੁਕਮ ਦੇ ਅਨੁਸਾਰ ਉਸ ਨਿਯਮਾਂ ਦੇ ਅਨੁਸਾਰ ਬੰਦਗੀ ਕਰੇ, ਸਿਫਤ ਕਰਾਏ, ਉਹ ਫਿਰ ਉਹ ਹੁਕਮ ਅਨੁਸਾਰ ਚੱਲਦਾ ਹੈ। ਕਿਉਂਕਿ ਕੁ-, ਜਿਵੇਂ ਕਹਿੰਦੇ ਕੁਦਰਤ ਕਰਕੇ ਬਸਿਆ ਸੋਏ, ਵਕਤ ਵਿਚਾਰੇ ਸੋ ਬੰਦਾ ਹੋਏ। ਹੁਣ ਜਿਹੜਾ ਵਕਤ ਦੀ ਵਿਚਾਰ ਕਰਕੇ ਸਮੇਂ ਨੂੰ ਕਾਲ ਦੇ ਨਾਲ ਜੁੜ ਕੇ ਚੱਲੇ, ਉਹਦੀ ਵਿਚਾਰ ਕਰੇ, ਹੁਕਮ ਦੇ ਭਾਣੇ ਵਿੱਚ ਭਾਣੇ ਵਿੱਚ ਰਹਿ ਕੇ ਚੱਲੇ, ਉਹੀ ਬੰਦਾ ਹੈ। ਕਹਿੰਦੇ ਮੈਂ ਬੰਦਾ ਬੈ ਖਰੀਦਿਆ, ਪਰ ਮੈਂ ਕਹਿੰਦੇ ਇਹੋ ਜਿਹਾ ਬੰਦਾ ਹੈ ਜਿਹਨੇ ਤਨ ਮਨ ਧਨ ਸਭ ਸੌਂਪਿਆ ਗੁਰ ਕੋ, ਹੁਕਮ ਮੰਨਿਆ ਪਾਈਏ। ਮੈਂ ਆਪਣਾ ਤਨ ਵੀ, ਮਨ ਵੀ, ਧਨ ਵੀ, ਜੋ ਵੀ ਹੈ ਮੇਰਾ, ਜੋ ਮੈਂ ਜਿਹਨੂੰ ਆਪਣਾ ਮੰਨਦਾ ਸੀਗਾ, ਹੁਣ ਮੇਰੀ ਆਪਣੀ ਉਹ ਤੇ ਕੋਈ ਮਾਲਕੀ ਨਹੀਂ। ਜਿਹੜਾ ਬੈ ਖਰੀਦ ਚੀਜ਼ ਹੁੰਦੀ ਹੈ, ਬੈ ਖਰੀਦ ਲੈਂਦੇ ਆਪਾਂ ਕੋਈ ਵੀ, ਉਹ ਜਿਹਦੇ ਕੋਲੋਂ ਖਰੀਦਦੇ ਉਹਦੀ ਕੋਈ ਫਿਰ ਆਪਣੀ ਮਾਲਕੀ ਨਹੀਂ ਰਹਿੰਦੀ। ਕਹਿੰਦੇ ਮੈਂ ਤਾਂ ਬੈ ਖਰੀਦ ਬੰਦਾ ਹੁਣ, ਮੇਰਾ ਮਾਲਕ ਹੁਣ ਕੌਣ ਹੈ? ਸੱਚ ਸਾਹਿਬ ਮੇਰਾ, ਜਿਹੜਾ ਹਮੇਸ਼ਾ ਰਹਿਣ ਵਾਲਾ ਸੱਚ ਹੈ, ਉਹ, ਉਹ ਮੇਰਾ ਹੁਣ ਕਹਿੰਦੇ ਸਾਹਿਬ ਹੈ, ਉਹ ਮੇਰਾ ਮਾਲਕ ਹੈ। ਮੈਂ ਮੇਰਾ ਹੁਣ ਆਪਣਾ ਕੋਈ ਮੇਰੇ ਤੇ ਆਪਣੀ ਮਾਲਕੀ ਨਹੀਂ ਰਹੀ, ਮੈਨੂੰ ਤਾਂ ਹੁਣ ਖਰੀਦ ਲਿਆ ਮੇਰੇ ਮਾਲਕ ਨੇ, ਸੱਚ ਖਸਮ ਨੇ ਮੇਰੇ ਨੇ, ਜੋ ਜਿਹੜਾ ਹਮੇਸ਼ਾ ਰਹਿਣ ਵਾਲਾ ਮਾਲਕ ਹੈ ਮੇਰਾ, ਮੈਂ ਤਾਂ ਉਹਦਾ ਹੁਣ ਗੁਲਾਮ ਬਣ ਗਿਆ।
ਜੀਉ ਪਿੰਡ ਸਭ ਤਿਸ ਦਾ। ਅੱਗੇ ਗੁਰੂ ਸਾਹਿਬ ਉਸੇ ਗੱਲ ਨੂੰ ਕਰੀ, ਮੇਰੇ ਕੋਲ ਮੇਰੇ ਕੋਲ ਆਪਣਾ ਕੀ ਚੀਜ਼ ਹੁੰਦੀ ਹੈ, ਜਾਂ ਮੇਰਾ ਆਪਣਾ ਜੀਉ ਹੈ ਜਾਂ ਮੇਰਾ ਸਰੀਰ ਹੈ, ਇਹ ਸਭ ਕੁਝ ਕਹਿੰਦੇ ਹੁਣ ਤਿਸ ਦਾ ਹੈ, ਸਭ ਕੁਛ ਹੈ ਤੇਰਾ। ਕਹਿੰਦੇ ਹੁਣ ਤੇਰਾ ਹੀ ਹੈ ਸਭ ਕੁਛ, ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਕੇ ਕਿਆ ਲਾਗੇ ਮੇਰਾ। ਮੇਰਾ ਤਾਂ ਹੁਣ ਆਪਣਾ ਕੁਛ ਹੈ ਹੀ ਨਹੀਂ, ਮੈਂ ਹੁਣ ਕਾਹਦੇ ਤੇ ਦਾਅਵਾ ਕਰਾਂ, ਮੇਰੀ ਆਪਣੀ ਕੋਈ ਮਾਲਕੀ ਨਹੀਂ ਹੈ, ਮੈਂ ਤਾਂ ਹੁਣ ਤੇਰੇ ਘਰ ਦਾ ਗੁਲਾਮ ਹੈ, ਚਾਕਰ ਹਾਂ ਤੇਰੇ ਘਰ ਦਾ, ਤੇ ਸਭ ਕੁਛ ਹੁਣ ਕਹਿੰਦੇ ਤੇਰਾ ਹੀ ਹੈ, ਮੇਰਾ ਮੇਰਾ ਆਪਣੇ ਵਿੱਚ ਮੇਰਾ ਆਪਣਾ ਕੁਛ ਨਹੀਂ ਹੈ। ਮਾਣ ਨਿਮਾਣੇ ਤੂੰ ਧਣੀ ਤੇਰਾ ਭਰਵਾਸਾ। ਹੁਣ ਮੈਨੂੰ ਜਿਹੜਾ ਮਾਣ ਹੈ ਉਹ ਤੇਰਾ ਹੀ ਮਾਣ ਹੈ, ਮਾਣ ਕਰੋ ਤੁਧ ਉੱਪਰੇ। ਹੁਣ ਤੇਰੇ ਤੇ ਮੈਂ ਮਾਣ ਕਰਦਾ, ਹੇ ਮੇਰੇ ਧਣੀ, ਹੇ ਮੇਰੇ ਮਾਲਕ, ਤੇਰੇ ਹੀ ਮੈਨੂੰ ਭਰੋਸਾ, ਤੇਰਾ ਹੀ ਮੈਨੂੰ ਆਸਰਾ ਹੈ, ਤੇਰੇ ਤੇ ਹੀ ਹੁਣ ਮੇਰੀ ਜਿਹੜੀ ਟੇਕ ਹੈ। ਹੁਣ ਨਿਮਾਣਿਆਂ ਦਾ ਮਾਣ ਹੈ, ਨਿਤਾਣਿਆਂ ਦਾ ਤਾਣ ਹੈ ਤੂੰ, ਨਿਆਸਰਿਆਂ ਦਾ ਆਸਰਾ ਹੈ। ਕਿਉਂਕਿ ਜਿਹਨੇ ਆਪਣੇ ਉੱਪਰ ਹਉਮੈ ਜਿਹਨੇ ਛੱਡ ਦਿੱਤੀ, ਉਹਨੇ ਮਾਣ ਉਸ ਫਿਰ ਗਿਆਨ ਤੇ ਭਰੋਸਾ ਕੀਤਾ, ਉਸੇ ਗਿਆਨ ਦੇ ਨੂੰ ਆਪਣਾ ਆਧਾਰ ਬਣਾਇਆ। ਕਹਿੰਦੇ ਮੇਰਾ ਹੁਣ ਭਰੋਸਾ ਵੀ ਤੇਰੇ ਤੇ ਹੀ ਹੈ, ਮੇਰਾ ਆਸਰਾ ਵੀ ਤੂੰ ਹੀ ਹੈ, ਮੇਰਾ ਮਾਣ ਵੀ ਤੂੰ ਹੀ ਹੈ, ਤੂੰ ਹੀ ਮੇਰਾ ਧਣੀ ਹੈ, ਤੂੰ ਹੀ ਮੇਰਾ ਮਾਲਕ ਹੈ। ਬਿਨਾਂ ਸਾਚੇ ਅਨਟੇਕ ਹੈ ਸੋ ਜਾਣੋ ਕਾਚਾ। ਜਿਹਨੇ ਕਹਿੰਦੇ ਹਮੇਸ਼ਾ ਰਹਿਣ ਵਾਲੇ ਜੋ ਆਪਣਾ ਸੱਚ ਹੈ, ਜੋ ਮੇਰਾ, ਉਹ ਤੋਂ ਬਿਨਾਂ ਜੇ ਕਿਸੇ ਹੋਰ ਨੇ ਕਿਸੇ ਨੂੰ ਆਧਾਰ ਬਣਾਇਆ, ਆਪਣਾ ਆਸਰਾ ਬਣਾਇਆ, ਸੋ ਜਾਣੋ ਕਾਚਾ। ਉਹ ਕਹਿੰਦੇ ਉਹ ਕਮਜ਼ੋਰ ਜਾਂ ਆਪਣਾ ਕਾਚਾ ਆਪਾਂ ਕਹਿ ਦਿੰਦੇ ਹਾਂ, ਜਿਹਦੇ ਵਿੱਚ ਜੋ ਹਮੇਸ਼ਾ ਰਹਿਣ ਵਾਲਾ ਓਟ ਆਸਰਾ ਨਾ ਹੋਵੇ, ਸਾਡਾ ਆਧਾਰ ਨਾ ਹੋਵੇ। ਕਾਚੀ ਚੀਜ਼ ਜਿਹੜੀ ਉਹ ਟੁੱਟ ਜਾਂਦੀ ਹੈ, ਜਿਹੜੀ ਜਦੋਂ ਅਸੀਂ ਉਹਦਾ ਉਹਦੇ ਤੇ ਕੋਈ ਉਹਦੇ ਤੇ ਉਹਦਾ ਆਸਰਾ ਲੈਂਦੇ ਹਾਂ, ਕੱਚੀ ਚੀਜ਼ ਨੂੰ ਕਿਸੇ ਨੂੰ ਵੀ ਦੇਖ ਲਓ ਤੇ ਖੜ ਕੇ ਦੇਖ ਲਈਏ ਤਾਂ ਉਹ ਗਿਰਾ ਦਿੰਦੀ ਹੈ। ਕਹਿੰਦੇ ਜਿਨ੍ਹਾਂ ਨੇ ਹੁਣ ਸੱਚ ਤੋਂ ਬਿਨਾਂ ਕਿਸੇ ਹੋਰ ਨੂੰ ਆਪਣਾ ਆਧਾਰ ਬਣਾਇਆ ਜਾਂ ਉਸ ਆਸਰਾ ਓਟ ਆਸਰਾ ਬਣਾਇਆ, ਤੇ ਉਹ ਕਹਿੰਦੇ ਜਾਣੂ ਕੱਚਾ ਹੈ, ਉਹ ਕੱਚੇ ਹੈ, ਉਹ ਉਹਨਾਂ ਕੋਲ ਹਮੇਸ਼ਾ ਰਹਿਣ ਵਾਲਾ ਜਿਹੜਾ ਭਰੋਸਾ ਹੈ ਉਹ ਨਹੀਂ ਰਹਿੰਦਾ, ਫਿਰ ਉਹ ਟੁੱਟ ਜਾਂਦਾ ਹੈ। ਤੇ ਉਹ ਤਾਂ ਪਤਾ ਨਹੀਂ ਜਿਹੜੀ ਕਮਜ਼ੋਰ ਚੀਜ਼ ਹੈ ਕਿੱਥੇ ਡੁਬੋ ਦੇਵੇ। ਰਹਾਓ। ਹਾਂਜੀ, ਇੱਥੇ ਤੱਕ ਹੀ ਕਰਾਂ ਜੀ? ਆਵਾਜ਼ ਆ ਰਹੀ ਹੈ ਜੀ?
ਹਾਂਜੀ, ਬਹੁਤ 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 ਵਧੀਆ ਵੀਰ ਜੀ, ਵਧੀਆ ਵਧੀਆ।
ਆ ਆ ਰਹੀ।
ਇੱਕ ਮਿੰਟ, ਮੈਂ ਗੁਰਚਰਨ ਸਿੰਘ ਜੀ ਨੂੰ ਪੁੱਛ ਲਵਾਂ, ਉਹਨਾਂ ਨੇ ਕੋਈ ਐਡ ਆਨ ਕਰਨਾ ਹੋਵੇ ਕੁਛ
ਨਹੀਂ, ਐਡ ਆਨ ਤਾਂ ਕੋਈ ਨਹੀਂ, ਠੀਕ ਆ। ਇਹ ਸਿੱਧਾ ਸਿੱਧਾ ਹੀ
ਕੁਛ ਕੋਈ ਭਾ- ਭਾਵ ਦੇਣਾ ਕੋਈ। ਅੱਛਾ, ਇਹ ਵੋਕੈਬਲਰੀ ਆ।
ਇਹ ਸਿੱਧਾ ਹੀ ਸਮਝ ਆਉਣਾ।
ਮੈਂ ਮੈਂ ਮੇਰਾ ਬੰਦਾ ਬੈ ਖਰੀਦ ਮੁੱਲ ਵਿੱਚ ਮੁੱਲ 'ਚ ਖਰੀਦਿਆ ਹੋਇਆ ਵਾਂ ਤੁਹਾਡੇ ਵੱਲੋਂ, ਭਾਵ ਹੈ ਨਾ, ਤੁਸੀਂ ਉਹ ਸਾਰਾ ਕਰਤਾ। ਇੱਥੇ ਜਿਹੜੀ ਭਾਸ਼ਾ ਆਈ ਆ ਕਿ ਮਾਣ ਨਿਮਾਣੇ ਤੂੰ, ਤੂੰ ਦਾ ਇੱਥੇ ਅਰਥ ਆਪਾਂ ਤੇਰਾ ਲੈਂਦੇ ਆ ਹਨਾ, ਤੂੰ ਨੂੰ ਤੇਰਾ, ਕਿਉਂਕਿ ਇਹ ਲਫ਼ਜ਼ ਨੇ। ਵੈਸੇ ਆਪਾਂ ਜਦੋਂ ਸਮਝਦੇ ਆ ਵੀ ਤੂੰ, ਆਪਾਂ ਕਿਸੇ ਨੂੰ ਸਾਹਮਣੇ ਵਾਲੇ ਨੂੰ ਤੂੰ ਕਹਿੰਦੇ ਆ ਹਨਾ, ਨਿਮਾਣੇ ਦਾ ਤੂੰ ਮਾਣ ਆ। ਹਾਂ, ਸੌਰੀ ਸੌਰੀ, ਇੱਥੇ ਤੇਰਾ ਨਹੀਂ ਆਇਆ ਤੇ ਤੂੰ ਹੀ ਆਇਆ, ਤੇ ਤੇਰਾ ਪ੍ਰਵਾਸਾ, ਠੀਕ ਹੈ, ਸੌਰੀ ਮੈਂ ਕ- ਟਪਲਾ ਖਾ ਗਿਆ। ਬਾਕੀ ਵਧੀਆ ਜੀ ਵਿਚਾਰ।
ਤੇ ਆਪਾਂ ਅੱਗੇ ਚੱਲਦੇ ਹਾਂ ਭਾਜੀ ਜਸਵਿੰਦਰ ਸਿੰਘ ਜੀ, ਠੀਕ ਆ, ਵਧੀਆ ਜੀ।
ਠੀਕ ਹੈ ਜੀ,
ਉਹ ਤੂੰ ਮੈਂ ਗਲਤ ਸਮਝ ਗਿਆ ਜੀ, ਕਰੋ ਭਾਜੀ।
ਅੱਛਾ ਜੀ। ਹਾਂਜੀ। ਤੇਰਾ ਹੁਕਮ ਅਪਾਰ ਹੈ, ਕੋਈ ਅੰਤ ਨਾ ਪਾਏ, ਜਿਸ ਗੁਰ ਪੂਰਾ ਭੇਟਸੀ ਸੋ ਚੱਲੈ ਰਜਾਏ। ਹੁਣ ਗੁਰੂ ਸਾਹਿਬ ਆਪਣੇ ਅਹ, ਪਾਕੇ ਜਿਹੜਾ ਸੱਚ ਦਾ ਜਿਹਨਾਂ ਸੁਆਮੀ ਦੇ ਨਾਲ ਜੋ ਜੁੜੇ ਨੇ, ਸੱਚ ਸਾਹਿਬ ਦੇ ਨਾਲ, ਉਹਨੂੰ ਗੁਰੂ ਸਾਹਿਬ ਫੇਰ ਸੰਬੋਧਨ ਕਰਕੇ ਕਹਿ ਰਹੇ ਨੇ ਕਿ ਜਿਹੜਾ ਤੇਰਾ ਹੁਕਮ ਹੈ ਉਹ ਅਪਾਰ ਹੈ। ਅਪਾਰ ਹੈ, ਜਿਹਦਾ ਕੋਈ ਜਿਹਦੇ ਤੇ ਕੋਈ ਹੁਕਮ ਤੇ ਨੂੰ ਕੋਈ ਸਮਝ ਲਓ ਵੀ ਉਹਦੇ ਤੇ ਕਾਬੂ ਨਾ ਪਾ ਸਕੇ, ਜਿਹਦਾ ਆਰਾ ਪਾਰ ਨਾ ਹੋਵੇ, ਜਿਹਦੇ ਤੇ ਕੋਈ ਵੀ ਜਿਹੜਾ ਬੈਰੀ ਹੈ ਉਹਦੇ ਤੇ ਕਬਜ਼ਾ ਨਾ ਕਰ ਸਕੇ। ਉਹ ਕਹਿੰਦੇ ਤੇਰਾ ਹੁਕਮ ਇਸ ਤਰ੍ਹਾਂ ਦਾ ਹੈ ਜਿਹਨੂੰ ਕੋਈ ਮੋੜ ਨਹੀਂ ਸਕਦਾ, ਕੋਈ ਅੰਤ ਨਾ ਪਾਏ ਉਸ ਹੁਕਮ ਦਾ, ਤੇਰੇ ਤੇਰੇ ਗਿਆਨ ਦਾ, ਕਿਉਂਕਿ ਏਕੋ ਨਾਮ ਹੁਕਮ ਹੈ, ਜੋ ਗਿਆਨ ਹੈ ਹੁਕਮ ਹੈ, ਉਹਦਾ ਕੋਈ ਅੰਤ ਪਾਰਾਵਾਰ ਨਹੀਂ ਜਾ ਸਕਦਾ, ਉਹ ਬੇਅੰਤ ਹੈ। ਉਸ ਹੁਕਮ ਦਾ, ਉਸ ਗਿਆਨ ਦਾ ਕੋਈ ਅੰਤ ਪਾਰਾਵਾਰ ਨਹੀਂ ਹੈ, ਕਿਉਂਕਿ ਉਹ ਪਰੇ ਤੇ ਪਰੇ ਆ, ਉੱਚੇ ਤੇ ਉੱਚਾ ਭਗਵੰਤ ਹੈ। ਜਿਸ ਗੁਰ ਪੂਰਾ ਭੇਟਸੀ ਸੋ ਚੱਲੈ ਰਜਾਏ। ਜਿਨ੍ਹਾਂ ਨੇ ਵੀ ਇਸ ਗਿਆਨ ਦੇ ਨਾਲ ਆਪਣਾ ਲਿਵ ਲਾਈ ਆ, ਉਸ ਸਤਿਗੁਰ ਦੇ ਨਾਲ ਜਿਨ੍ਹਾਂ ਦਾ ਮਿਲਾਪ ਹੋਇਆ, ਸੋ ਚੱਲੈ ਰਜਾਏ। ਉਹ ਕਹਿੰਦੇ ਫਿਰ ਹੁਕਮੀ ਹੁਕਮੀ ਬੰਦੇ ਹੋ ਜਾਂਦੇ ਨੇ, ਹੁਕਮ ਦੇ ਵਿੱਚ ਚੱਲਦੇ ਨੇ, ਰਜ਼ਾ ਵਿੱਚ ਚੱਲਦੇ ਨੇ। ਉਹਨਾਂ ਨੂੰ ਫਿਰ ਗੁਰ ਕਾ ਭਾਣਾ ਜਿਹੜਾ ਮਿੱਠਾ ਲੱਗਦਾ, ਉਹ ਫਿਰ ਭਾਣੇ ਦੇ ਅਨੁਸਾਰ ਚੱਲਦੇ ਨੇ, ਜਿਨ੍ਹਾਂ ਨੂੰ ਵੀ ਇਸ ਗਿਆਨ ਦੀ ਜਿਹੜੀ ਸੋਝੀ ਪ੍ਰਾਪਤ ਹੋ ਗਈ ਹੈ। ਚਤੁਰਾਈ ਸਿਆਣਪਾਂ ਕਿਤੇ ਕਾਮ ਨਾ ਆਈਐ, ਤੁਠਾ ਸਾਹਿਬ ਜੋ ਦੇਵੈ ਸੋਈ ਸੁਖ ਪਾਈਐ। ਜਿਵੇਂ ਕਹਿੰਦੇ ਸਗਲ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਉਹ ਕਹਿੰਦੇ ਕਿਸੇ ਕੰਮ ਨਹੀਂ ਆਉਂਦੀਆਂ ਜੇ ਆਪਣੀਆਂ ਚਤੁਰਾਈਆਂ ਸਿਆਣਪਾਂ ਕੋਈ ਕਰੇ, ਉਹ ਫਿਰ ਇੱਕ ਉਹ ਨਹੀਂ ਨਾਲ ਨਿਭਦੀਆਂ। ਇਹ ਤਾਂ ਜਿਨ੍ਹਾਂ ਨੇ ਗੁਰ ਤੋਂ ਸੋਝੀ ਪ੍ਰਾਪਤ ਹੋਈ ਹੈ, ਗੁਰ ਦੀ ਮੱਤ ਲਈ ਹੈ, ਵਿਵੇਕ ਬੁੱਧ ਧਾਰਨੀ ਹੋਏ, ਉਹੀ ਇਸ ਅਗਿਆਨਤਾ ਵਿੱਚੋਂ ਭਵ ਸਾਗਰ ਵਿੱਚੋਂ ਪਾਰ ਕਰ ਸਕੇ ਆ। ਜਿਨ੍ਹਾਂ ਨੇ ਆਪਣੀਆਂ ਚਤੁਰਾਈਆਂ ਸਿਆਣਪਾਂ ਕੀਤੀਆਂ, ਉਹ ਕਹਿੰਦੇ ਫਿਰ ਕਿਸੇ ਕੰਮ ਨਹੀਂ ਆਉਂਦੀਆਂ, ਹੁਸ਼ਿਆਰੀਆਂ ਨਹੀਂ ਇੱਥੇ ਕੰਮ ਆਉਂਦੀਆਂ, ਉਹ ਨਹੀਂ ਇੱਕ ਵੀ ਨਾਲ ਚੱਲਦੀ। ਤੁਠਾ ਸਾਹਿਬ ਜੋ ਦੇਵੈ ਸੋਈ ਸੁਖ ਪਾਈਐ। ਜਿਸ ਗਿਆਨ ਦੇ ਸੋਝੀ ਪ੍ਰਾਪਤ ਕਰਕੇ ਭਾਣੇ ਦੇ ਅਨੁਸਾਰ ਜਿਹੜਾ ਚੱਲਦਾ, ਉਹਦੇ ਵਿੱਚ ਜਿਹੜਾ ਸਾਡਾ ਗੁਰ ਸਾਡੇ ਤੇ ਮਿਹਰਬਾਨ ਹੋ ਜਾਵੇ, ਖੁਸ਼ ਹੋ ਜਾਵੇ, ਉਹਦੇ ਵਿੱਚ ਇਹ ਕਹਿੰਦੇ ਆਨੰਦ ਪ੍ਰਾਪਤ ਹੁੰਦਾ। ਨਹੀਂ ਤਾਂ ਵੀ ਜਿਹੜਾ ਦੁੱਖਾਂ ਦੇ ਭਰੀ ਜਿਹੜੀ ਜੀਵਨ ਹੈ, ਹੁਸ਼ਿਆਰੀਆਂ ਚਤੁਰਾਈਆਂ ਦੇ ਨਾਲ ਲੰਘਦੀ ਹੈ। ਹੋਣਾ ਉਹੀ ਹੈ ਜੋ ਹੁਕਮ ਦੇ ਅਨੁਸਾਰ, ਜੋ ਨਿਯਮ ਦੇ ਅਨੁਸਾਰ ਹੋਣਾ ਹੈ। ਜੇ ਸਾਹਿਬ ਸਾਹਿਬ ਕੀ ਸੱਚ ਸਭਨਾ ਦਾ ਖਸਮ ਹੈ, ਜੇ ਸੱਚ ਸਾਹਿਬ ਜਿਹੜਾ ਖਸਮ ਹੈ ਸਾਡਾ, ਉਹ ਸਾਡੇ ਤੇ ਮਿਹਰਬਾਨ ਹੋ ਜਾਵੇ, ਉਹ ਖੁਸ਼ ਹੋ ਜਾਵੇ, ਸੋਈ ਸੁੱਖ ਪਾਈਐ। ਉਹਦੇ 'ਚ ਕਹਿੰਦੇ ਆਨੰਦ ਪ੍ਰਾਪਤ ਹੁੰਦਾ, ਉਹਦੇ 'ਚ ਹੀ ਸੁੱਖਾਂ ਦੀ ਪ੍ਰਾਪਤੀ ਹੈ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨਾ ਬੰਦਾ। ਜੇ ਕਹਿੰਦੇ ਲੱਖਾਂ ਵੀ ਯਤਨ ਕਰ ਲਈਏ, ਕਰਮ ਕਮਾ ਲਈਏ, ਧਰਮ ਕਰਮ ਜਿੰਨੇ ਵੀ ਮਰਜ਼ੀ ਕਰਕੇ ਦੇਖ ਲਈਏ, ਕਿਛ ਪਵੇ ਨਾ ਬੰਦਾ, ਉਹ ਫਿਰ ਸਾਡੇ ਸਮਝ ਲਓ ਵਿਕਾਰਾਂ ਦੇ ਵਿੱਚ ਅਸੀਂ ਉਹਨਾਂ ਨੂੰ ਉਹਨਾਂ ਤੇ ਕਾਬੂ ਨਹੀਂ ਪਾ ਸਕਦੇ। ਤੇ ਜਨ ਨਾਨਕ ਕੀਤਾ ਨਾਮ ਧਰ ਹੋਰ ਛੋੜਿਆ ਧੰਦਾ। ਨਾਨਕ ਸਾਹਿਬ ਪੰਚਮ ਪਾਤਸ਼ਾਹ ਕਹਿੰਦੇ ਮੈਂ ਤਾਂ ਇੱਕ ਨਾਮ ਨੂੰ ਹੀ ਆਪਣਾ ਆਧਾਰ ਬਣਾਇਆ, ਉਸ ਗਿਆਨ ਨੂੰ ਹੀ ਆਧਾਰ ਬਣਾਇਆ, ਹੁਕਮ ਦੇ ਅਨੁਸਾਰ ਹੀ ਚੱਲਿਆ। ਹੋਰ ਜਿੰਨੇ ਵੀ ਜਿਹੜੇ ਧੰਦੇ ਸੀਗੇ ਸੰਸਾਰੀ, ਜਿਨ੍ਹਾਂ ਦੇ ਨਾਲ ਵਿਕਾਰ ਵੱਧਦੇ ਸੀ, ਉਹ ਜਿਨ੍ਹਾਂ ਵਿੱਚ ਬੰਧਨ ਪੈਂਦੇ ਸੀਗੇ, ਉਹ ਸਾਰੇ ਕਹਿੰਦੇ ਫਿਰ ਮੈਂ ਧੰਦੇ ਛੱਡ ਦਿੱਤੇ। ਇਹ ਗੁਰੂ ਸਾਹਿਬ ਕਹਿੰਦੇ ਮੈਂ ਤਾਂ ਇਸ ਨਾਮ ਦੇ ਨੂੰ ਉਹਦਾ ਆਪਣਾ ਆਧਾਰ ਬਣਾ ਕੇ ਉਸੇ ਨਾਲ ਹੀ ਆਪਣਾ ਜੀਵਨ ਕਮਾਇਆ। ਹੋਰ ਬਾਕੀ ਕੋਈ ਜਿਹੜੇ ਜਿਹੜੇ ਵਿਧੀਆਂ ਜਿਸ ਤਰ੍ਹਾਂ ਜਪ ਕਰਦੇ ਸੀ, ਕੋਈ ਤਪ ਕਰਦਾ ਸੀ, ਕੋਈ ਯੋਗ ਕਰਦਾ ਸੀ, ਕੋਈ ਤੀਰਥਾਂ ਦੇ ਭ੍ਰਮਣ ਕਰਦਾ ਸੀਗਾ, ਉਹ ਲੱਖਾਂ ਕਰਮਾਂ ਦੇ ਵਿੱਚ ਹੀ ਆ ਜਾਂਦੇ ਨੇ। ਜਾਂ ਕੋਈ ਜੰਗਲਾਂ ਦੇ ਵਿੱਚ ਵਿਰਾਗੀ ਹੋ ਕੇ ਚਲੇ ਗਿਆ, ਉਹ ਸਾਰੇ ਜਿੰਨੇ ਵੀ ਕਰਮ ਸੀਗੇ ਉਹ ਸਾਰੇ ਛੱਡ ਦਿੱਤੇ। ਉਹ ਉਹਦੇ ਨਾਲ ਨਹੀਂ ਕਹਿੰਦੇ ਇਹਨਾਂ ਵਿਕਾਰਾਂ ਤੇ ਕਾਬੂ ਪਾਇਆ ਜਾ ਸਕਦਾ। ਮੈਂ ਸਾਰੇ ਇਹ ਧੰਦੇ ਛੱਡ ਕੇ ਇੱਕ ਨਾਮ ਨੂੰ ਹੀ ਆਧਾਰ ਬਣਾਇਆ ਆਪਣਾ। ਹੋਰ ਕੋਈ ਸਭੇ ਛੱਡੇ ਆਸਰੇ ਜਿਹੜੇ ਆ, ਜੋ ਚਤੁਰਾਈਆਂ ਸਿਆਣਪਾਂ, ਉਹ ਕਹਿੰਦੇ ਵੀ ਕਿਸੇ ਕੰਮ ਨਹੀਂ ਆਉਂਦੀਆਂ, ਜਿਹੜਾ ਕੋਈ ਮਰਜ਼ੀ ਕਰਕੇ ਦੇਖ ਲਵੇ। ਮੈਂ ਤਾਂ ਗੁਰੂ ਦੇ ਭਾਣੇ ਅਨੁਸਾਰ ਚੱਲਿਆ, ਮੈਂ ਤਾਂ ਉਸੇ ਨੂੰ ਹੀ ਆਪਣਾ ਆਧਾਰ ਬਣਾਇਆ, ਉੱਥੇ ਆਪਣੀ ਲਿਵ ਜੋੜੀ, ਉਸੇ ਨੇ ਨੂੰ ਆਪਣਾ ਓਟ ਆਸਰਾ ਬਣਾ ਕੇ ਤੇ ਆਪਣਾ ਜਿਹੜਾ ਜੀਵਨ ਹੈ ਉਹ ਇਸ ਤਰ੍ਹਾਂ ਇਹ ਬੰਧਨਾਂ ਵਿੱਚੋਂ ਛੁਟਕਾਰਾ ਮੈਨੂੰ ਹੋਇਆ, ਕਿਉਂਕਿ ਮੈਂ ਇੱਕ ਨਾਮ ਨੂੰ ਹੀ ਆਪਣਾ ਆਧਾਰ ਬਣਾਇਆ। ਤੇ ਇਹ ਗੁਰੂ ਸਾਹਿਬ ਇਸ ਸ਼ਬਦ ਵਿੱਚ ਜੋ ਸੋਝੀ ਦਿੱਤੀ, ਮੈਨੂੰ ਇੰਨਾ ਸਮਝ ਆ ਰਿਹਾ ਜੀ। ਹਾਂਜੀ।
ਜੀ ਵੀਰ ਜੀ, ਬਹੁਤ ਬਹੁਤ ਵਧੀਆ ਵਿਚਾਰ ਹੋ ਗਏ ਆ। ਗੁਰਚਰਨ ਸਿੰਘ ਭਾਜੀ
ਹਾਂਜੀ,
ਰੱਖੋ ਜੀ।
ਇਹ ਤਿੰਨ ਬੰਦਾਂ ਦੇ ਵਿੱਚ ਗੁਰੂ ਸਾਹਿਬ ਨੇ ਜੋ ਹੁਕਮ ਕੀਤਾ, ਤੇਰਾ ਹੁਕਮ ਅਪਾਰ ਹੈ, ਕੋਈ ਅੰਤ ਨਾ ਪੈਦਾ, ਕੋਈ ਲਫ਼ਜ਼ ਹੈ ਨਾ, ਇਹ ਬਹੁ ਵਚਨ ਹੈ।
ਹੂੰ ਹੂੰ
ਕਹਿੰਦੇ ਵੀ ਕੋਈ ਵੀ ਬ੍ਰਹਮਾ ਵਿਸ਼ਨੂੰ ਮਹੇਸ਼, ਕਹਿੰਦੇ ਉਹ ਸਾਰੇ ਘੁੰਮਦੇ ਰਹੇ, ਜ਼ੋਰ ਲਾਉਂਦੇ, ਉਹਦੇ ਪੁੱਤਰ ਸਨਕ ਸਨੰਦਨ ਸਨੰਤ ਕੁਮਾਰ, ਸ਼ਿਵ ਜੀ, ਵਿਸ਼-, ਵੈਸ਼-, ਵਿਸ਼ਨੂੰ, ਹੋਰ ਜਿਹੜੇ ਕੋਈ ਜੰਗਲਾਂ 'ਚ ਫਿਰਦਾ ਹੈ, ਕੋਈ ਤਪ ਸਾਧਦਾ, ਕੋਈ ਤੀਰਥਾਂ ਤੇ ਫਿਰਦਾ, ਅੱਡ ਅੱਡ ਤਰੀਕੇ ਨਾਲ ਕਰਮ ਕਾਂਡ ਕਰਦੇ ਨੇ।
ਹੂੰ ਹੂੰ
ਆ ਉਹ ਜਿਹੜੇ ਕਰਮ ਕਾਂਡ ਆਪਣੇ ਮਿੱਥ ਕੇ ਕਰਦੇ, ਉਹ ਚਤੁਰਾਈ ਸਿਆਣਪਾਂ ਹੁੰਦੀਆਂ ਨੇ।
ਹੂੰ ਹੂੰ
ਗੁਰੂ ਸਾਹਿਬ ਕਹਿੰਦੇ ਚਤੁਰਾਈ ਸਿਆਣਪ ਦਾ ਕਿਸੇ ਨੇ ਵੀ ਤੇਰਾ ਅੰਤ ਨਹੀਂ ਪਾਇਆ ਹੁਣ ਤੱਕ ਜਿੰਨੇ ਲੱਗੇ ਰਹੇ ਨੇ। ਅਸਲ 'ਚ ਅੰਤ ਪਾਉਣਾ ਹੀ ਰਸਤਾ ਹੀ ਗਲਤ ਹੈ, ਅੰਤ ਤਾਂ ਪਾਉਣਾ ਹੀ ਨਹੀਂ ਸੀ।
ਕਿਉਂਕਿ ਉੱਪਰ ਪਹਿਲਾਂ ਆਇਆ ਸਮਰਪਣ, ਪਹਿਲੇ ਸ਼ਬਦ 'ਚ ਆਪਾਂ ਕਰਕੇ ਆਏ ਹਾਂ ਵੀ ਸਮਰਪਣ ਕਰਨਾ ਸੀ। ਗੁਰੂ ਸਾਹਿਬ ਕਹਿੰਦੇ ਆ ਅਖੀਰ 'ਚ, ਕਹਿੰਦੇ ਜੇ ਲੱਖ ਕਰ ਕਮਾਈਏ ਕਿਛ ਪਵੇ ਨਾ ਬੰਧਾ। ਜਿਹੜੇ ਕਰਮ ਕਰਦੇ ਨੇ, ਜਿਹਨਾਂ ਨੇ ਕਰਮ ਕੀਤੇ, ਚਤੁਰਾਈ ਸਿਆਣਪ ਵਰਤੀ, ਆਪਣੀ ਮੱਤ ਨਾਲ, ਆਪਣੇ ਮਨ ਦੀ ਮੱਤ ਨਾਲ ਕੁਛ ਕਰਨ ਦਾ ਯਤਨ ਕੀਤਾ। ਜਿਤਨੇ ਯਤਨ ਕਰੇ ਸੇ ਡੂਬੇ ਤੇ ਡੂਬੇ, ਸਾਰੇ ਡੁੱਬ ਜਾਂਦੇ ਨੇ ਜਿਹੜੇ ਯਤਨ ਕਰਦੇ ਨੇ। ਇਸ ਕਰਕੇ ਕਹਿੰਦੇ ਮੈਂ ਤਾਂ ਇਹਨੇ ਬੰਧਨਾਂ 'ਚ ਪਿਆ ਹੀ ਨਹੀਂ। ਜੇ ਕੋਈ ਕਰਮ ਕਰਦਾ, ਮੈਂ ਆਪਣੀ ਮਨ ਮੱਤ ਕਰਦਾ, ਮੈਂ ਕੋਈ ਉਦਮ ਕਰਦਾ ਉਸ ਹਿਸਾਬ ਨਾਲ, ਤਾਂ ਮੈਂ ਵੀ ਬੰਧਨ 'ਚ ਪੈ ਜਾਣਾ ਸੀ। ਇਸ ਕਰਕੇ ਕਿਸੇ ਪਵੇ ਨਾ ਬੰਧਾ, ਮੇਰੇ ਕੋਈ ਬੰਧਨ ਮੈਂ ਨਹੀਂ ਪਿਆ, ਮੈਂ ਕਰਮ ਹੀ ਨਹੀਂ ਕੀਤਾ, ਮੈਂ ਹੁਕਮ ਚੱਲਿਆ, ਇਹਦਾ ਹੁਕਮ ਚੱਲ ਪਿਆ। ਉਹ ਕਹਿੰਦਾ ਇਸ ਕਰਕੇ ਜਿਹੜੇ ਉਹ ਨਾਮ ਜਾਂ ਨਾਨਕ ਕੀਤਾ ਨਾਮ ਧਰ ਹੋਰ ਛੋਡਿਆ ਹੁੰਦਾ, ਮੈਂ ਤਾਂ ਨਾਮ ਨੂੰ ਹੀ ਆਪਣਾ ਆਸਰਾ ਬਣਾ ਲਿਆ, ਓਟ ਬਣਾ ਲਈ। ਜਿਹੜੇ ਧੰਦੇ ਕਰਦੇ ਲੋਕ ਧਰਮ ਦੇ ਨਾਮ ਤੇ, ਉਹ ਧੰਦੇ ਨਹੀਂ ਮੈਂ ਕੀਤੇ, ਹੋਰ ਸਾਰੇ ਧੰਦੇ ਛੱਡਤੇ ਜਿਹੜੇ ਧਰਮ ਦੇ ਨਾਂ ਤੇ ਚੱਲਦੇ ਸੀਗੇ। ਧਰਮ ਦੇ ਨਾਂ ਤੇ ਧੰਦੇ ਛੱਡ ਕੇ ਸਿੱਖਾਂ ਨੇ ਵੀ ਹੁਕਮੀ ਬਣਨਾ। ਜੇ ਅਸੀਂ ਸਿੱਖ ਬਣੇ ਹੋਏ ਆ, ਖਾਲਸੇ ਬਣੇ ਹੋਏ ਆ, ਮਿਸ਼ਨਰੀ ਬਣੇ ਹੋਏ ਆ, ਜਾਂ ਹੋਰ ਕੋਈ ਅਸੀਂ ਪੂੰਛ ਲਾਈ ਹੋਈ ਆ, ਤਾਂ ਸਮਝ ਲਓ ਵੀ ਅਸੀਂ ਵੀ ਹਾਲੇ ਹੁਕਮ ਤੋਂ ਬਾਹਰ ਹਾਂ। ਜਿਹੜਾ ਹੁਕਮੀ ਬੰਦਾ ਨਾ ਤਾਂ ਕਹਿੰਦਾ ਐ ਤਾਂ ਹਾਂ ਹੁਕਮੀ ਬੰਦਾ ਹੈ। ਇਸ ਕਰਕੇ ਸਾਰੇ ਧੰਦਿਆਂ ਦੇ ਵਿੱਚ, ਚਤਰਾਈ ਸਿਆਣਪਾਂ ਦੇ ਵਿੱਚ ਜਾਂ ਕੋਈ ਯਤਨ ਕਰਨ ਦੇ ਵਿੱਚ ਮੈਂ ਨਹੀਂ ਪਿਆ ਹੈਗਾ। ਹਾਂਜੀ।
ਜੀ ਜੀ, ਵਧੀਆ ਕਰਤਾ ਭਾਜੀ ਤੁਸੀਂ, ਹੋਰ ਵਧੀਆ। ਔਰ ਕੋਈ ਅੰਤ ਨਾ ਪਾਏ, ਇਹਨਾਂ ਚੋਂ ਸਾਰਿਆਂ ਚੋਂ ਬਹੁਤਾਤ ਜਿੰਨੇ ਵੀ ਲੱਗੇ ਹੋਏ ਨੇ ਉਹ ਸਾਰਿਆਂ ਦੀ ਤੁਸੀਂ ਗੱਲ ਕਰਤੀ, ਉਹਨਾਂ ਚੋਂ ਕੋਈ ਇੱਕ ਵੀ ਜਿਹੜਾ ਆ ਉਹ ਅਖੀਰ ਅੰਤ ਜਾਂ ਇਹਦਾ ਜਿਹੜਾ ਅਥਾਹ ਨਹੀਂ ਪਾ ਸਕਦਾ, ਹੈ ਨਾ ਜੀ। ਬਹੁਤ ਵਧੀਆ ਤੁਸੀਂ ਰੱਖਿਆ ਵਿਚਾਰ ਤੇ ਧੰਨਵਾਦ ਹੈ। ਮੈਨੂੰ ਲੱਗਦਾ ਜੀ ਸਮਾਪਤੀ ਕਰ ਲਈਏ ਆਪਾਂ, ਕਿਉਂਕਿ ਦੋ ਸ਼ਬਦ ਆਪਾਂ ਕੀਤੇ ਨੇ ਅੱਜ, ਲੰਬਾ ਆਪਣਾ ਹੋ ਹੀ ਗਿਆ।
ਹਾਂਜੀ,
ਤੇ ਜਿਹੜੀ ਵਿਚਾਰ ਆ ਉਹ ਆਪਾਂ ਕਰ ਚੁੱਕੇ ਹਾਂ, ਜੋ ਆਪਣਾ ਪੱਖ ਰੱਖ ਚੁੱਕੇ ਹਾਂ ਜੀ।
ਠੀਕ ਹੈ।
ਕਰੀਏ ਸਮਾਪਤੀ ਭਾਜੀ?
ਕਰ ਲਓ ਜੀ, ਠੀਕ ਹੈ ਜੀ।
ਧੰਨਵਾਦ ਵੀਰ ਜਸਵਿੰਦਰ ਸਿੰਘ ਜੀ ਦਾ, ਅੱਜ ਕਾਫੀ ਆਪਾਂ ਦੋ ਸ਼ਬਦਾਂ ਦੀ ਸੇਵਾ ਲਈ ਇਹਨਾਂ ਕੋਲੋਂ। ਤੇ ਗੁਰਚਰਨ ਸਿੰਘ ਭਾਜੀ ਤੁਹਾਡਾ ਵੀ ਧੰਨਵਾਦ, ਤੁਸੀਂ ਜਿਹੜਾ ਉੱਪਰ ਬਰੀਫ ਕਰਦੇ ਆ ਵਿਚਾਰ, ਜਦੋਂ ਤੁਸੀਂ ਇਤਿਹਾਸਕ ਪੱਖ ਨਾਲ ਔਰ ਬ੍ਰਹਿਮੰਡੀ ਜੋ ਚੱਲ ਰਹੀ ਅਵਸਥਾ ਉਹਦੇ ਵਿੱਚੋਂ ਪ੍ਰਮਾਣ ਲਾ ਕੇ ਜਦੋਂ ਤੁਸੀਂ ਦੱਸਦੇ ਆ ਕਿ ਲੱਗੇ ਰਹੇ ਆ ਬਹੁਤ ਸਾਰੇ, ਹਨਾ ਜੀ, ਬ੍ਰਹਮਾ ਲੱਗਿਆ ਰਿਹਾ, ਹੋਰ ਲੱਗੇ ਰਹੇ ਸਾਰੇ ਜੋ ਵੀ ਆ, ਤੇ ਉਹ ਕਹਿੰਦੇ ਵੀ ਅੰਤ ਤਾਂ ਨਹੀਂ, ਸਨਕ ਸਨੰਦ ਜਿਹੜੇ ਹੋਰ ਵੀ ਤੁਸੀਂ ਇਹਨਾਂ ਦੇ ਪੁੱਤਰਾਂ ਦੀ, ਬ੍ਰਹਮਾ ਦੇ ਪੁੱਤਰਾਂ ਦੀ ਵੀ ਗੱਲ ਕੀਤੀ ਹੈ, ਤੇ ਇਹ ਸਾਰੇ ਕਿਸੇ ਨਾ ਕਿਸੇ ਸੰਜਮ ਕਿਰਿਆ ਜਾਂ ਕਿਸੇ ਹੋਰ ਵਿਧੀਆਂ ਦੇ ਵਿੱਚ ਜੋ ਇਹਨਾਂ ਨੂੰ ਮਿਲੀਆਂ ਉਧਰੋਂ ਕੋਸ਼ਿਸ਼ ਕਰਦੇ ਰਹੇ, ਪਰ ਉਹਦੇ 'ਚ ਕੋਈ ਲਾਭ ਨਹੀਂ। ਹੁਕਮ ਰਜਾਈ ਚੱਲ ਕੇ ਹੀ ਜਿਹੜੀ ਉਹ ਧਰ ਧਰਾਸ ਜਿਹੜਾ ਮਿਲਦਾ ਮਨ ਨੂੰ ਜਾਂ ਆਸਰਾ ਜਿਹੜਾ, ਉਹ ਜਦੋਂ ਸੱਚ ਨੂੰ ਬਣਾਇਆ, ਹੁਕਮ ਨੂੰ ਬਣਾਇਆ, ਨਾਮ ਨੂੰ ਬਣਾਇਆ, ਤਾਂ ਫਿਰ ਇਹ ਧੰਦਾ ਹੈ ਜਿਹੜਾ ਉੱਪਰ ਦੱਸਿਆ, ਇਹਨੂੰ ਧੰਦਾ ਹੀ ਦੱਸਿਆ ਭਾਜੀ। ਫਿਰ ਉਹ ਜਿਹੜਾ ਉੱਪਰ ਕਰਦੇ ਕੋਈ ਅੰਤ ਨਾ ਪਾਏ, ਉਹ ਸਾਰੇ ਧੰਦੇ 'ਚ ਸੀ। ਤੇ ਗੁਰੂ ਸਾਹਿਬ ਕਹਿੰਦੇ ਮੈਂ ਹੁਕਮ ਰਜਾਈ ਹਾਂ ਤੇ ਇਹ ਧੰਦਾ ਮੈਂ ਛੱਡਿਆ। ਸਤਨਾਮ ਜਿਹੜਾ ਲਫ਼ਜ਼ ਜਿਹੜਾ ਆਇਆ ਨਾਮ, ਉਹ ਗਿਆਨ ਵਾਸਤੇ ਆਇਆ। ਵੀਰ ਜੀ ਨੇ ਉੱਪਰ ਬੜੀ ਵਧੀਆ ਜਸਪਿੰਦਰ ਸਿੰਘ ਜੀ ਨੇ ਗੱਲ ਕੀਤੀ ਸੀ ਕਿ ਇੱਕੋ ਨਾਮ ਹੁਕਮ ਹੈ। ਜਦੋਂ ਆਪਾਂ ਨਾਮ ਦੀ ਡੈਫੀਨੇਸ਼ਨ ਹੁਕਮ ਕਰਦੇ ਹਾਂ ਸਤਿਗੁਰੂ ਨਾਨਕ ਦੀਆ ਬੁਝਾਏ ਜੀ, ਤੇ ਫਿਰ ਹੁਕਮ ਦੀ ਡੈਫੀਨੇਸ਼ਨ ਵੀ ਨਾਮ 'ਚ ਗਿਆਨ 'ਚ ਆ ਜਾਂਦੀ ਹੈ। ਬਹੁਤ ਵਧੀਆ ਭਾਜੀ ਭਾਜੀ ਤੁਹਾਡਾ ਸੀ ਇਹ ਵਾਲਾ ਪੱਖ ਜਸਪਿੰਦਰ ਸਿੰਘ ਜੀ। ਹੁਕਮ ਨੂੰ ਫਿਰ ਆਪਾਂ ਗਿਆਨ ਵੀ ਕਹਿ ਸਕਦੇ ਹਾਂ, ਗਿਆਨ ਨੂੰ ਹੁਕਮ ਕਹਿੰਦੇ ਹਾਂ, ਨਾਮ ਨੂੰ ਹੁਕਮ ਕਹਿੰਦੇ ਹਾਂ, ਨਿਯਮ ਕਹੀਏ, ਨਿਜ਼ਾਮ ਕਹੀਏ, ਸਾਰੇ ਓਤ-ਪੋਤ ਸ਼ਬਦ ਨੇ। ਧੰਨਵਾਦ ਸਾਰਿਆਂ ਦਾ, ਸਾਰੇ ਵੀਰਾਂ ਦਾ ਜਿਹੜੇ ਵੀਰ ਇੱਥੇ ਵਿਚਾਰ ਕਰ ਰਹੇ ਨੇ ਜਾਂ ਜਿਹੜੇ ਬਾਅਦ 'ਚ ਸੁਣਨਗੇ ਯੂਟਿਊਬ ਤੇ, ਵਟਸਐਪ ਤੇ, ਕਿਤੇ ਵੀ, ਸਾਰਿਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।